ਪਰੇਸ਼ਾਨੀ ਤਾਂ ਹੋਈ ਹੈ ਵੀ ਅੱਜ ਟੈਸਟ ਕਰਾਣੇ ਸੀ ਤੇ ਆਪਰੇਸ਼ਨ ਵੀ ਕਰਾਉਣਾ ਸੀ।
ਡਾਕਟਰ ਨੂੰ ਮਿਲਣਾ ਸੀਗਾ, ਅਮ, ਪੇਟ ਵਿੱਚ ਨ- ਬਿਮਾਰੀ ਆ ਤੇ ਦਵਾਈ ਲੈਣ ਆਏ ਸੀ, ਨਾਲ ਡਾਕਟਰ ਨੂੰ ਦਿਖਾਉਣ ਆਏ।
ਗਲੇ ਦੀ ਪ੍ਰੋਬਲਮ ਆ, ਛਾਤੀ ਦੀ ਦਵਾਈ ਲੈਣ ਆਏ ਆ। ਅੱਜ ਤਿੰਨ ਚਾਰ ਦਿਨ ਹੋ ਗਏ, ਹੜਤਾਲ ਹੀ ਹੜਤਾਲ ਆ ਜੀ।
ਕੱਲ ਵੀ ਅਸੀਂ ਆਏ ਸੀ, ਕੱਲ ਵੀ ਹੜਤਾਲ ਤੇ ਡਾਕਟਰ ਸੀਗੇ। ਉਦੋਂ ਬਾਅਦ ਬਾਰਾਂ ਵਜੇ ਤੱਕ ਸਾਨੂੰ ਵੇਟ ਕਰਨੀ ਪਈ ਤੇ ਅੱਜ ਹੁਣ ਅਸੀਂ ਆਏ ਆ ਤੇ ਫਿਰ ਹੁਣ ਫਿਰ ਮੈਸੇਜ ਮਿਲਿਆ ਕਿ ਡਾਕਟਰ ਹੜਤਾਲ ਤੇ ਆ।
ਤੇ ਅੱਜ ਦਾ ਦਿਨ ਓਪੀਡੀ ਸੇਵਾਵਾਂ ਜਿਹੜੀਆਂ ਹੈਗੀਆਂ ਉਹ ਪੂਰਨ ਤੌਰ ਤੇ ਬੰਦ ਰਹਿਣਗੀਆਂ, ਐਮਰਜੈਂਸੀ ਸੇਵਾਵਾਂ ਪੇਸ਼ੈਂਟਸ ਦੀ ਸਹੂਲਤ ਲਈ ਚੱਲਦੀਆਂ ਰਹਿਣਗੀਆਂ।
ਦੋ ਤੋਂ ਤਿੰਨ ਦਿਨ ਹੋ ਗਏ ਨੇ, ਡਾਕਟਰ ਸਾਹਿਬ ਸਾਰੇ ਮਤਲਬ ਵੀ ਅਹ, ਹੜਤਾਲ ਤੇ ਬੈਠੇ ਨੇ ਤੇ ਪੇਸ਼ੈਂਟਸ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਹੋ ਰਹੀ ਹੈ।
ਸਾਰੇ ਫੈਸਲੇ ਜਿਹੜੇ ਹੈਗੇ ਆ ਸਰਕਾਰ ਨੇ ਮੰਨ ਲਏ ਆ, ਡਿਮਾਂਡਸ ਮੰਨ ਲਈਆਂ ਨੇ, ਬਟ ਹਜੇ ਤੱਕ ਕੋਈ ਵੀ ਰਿਟਨ ਨੋਟੀਫਿਕੇਸ਼ਨ ਜਾਰੀ ਨਹੀਂ ਕੀਤੀ।
ਸਿਵਲ ਹਸਪਤਾਲ KAPURTHALA ਵਿਖੇ ਡਾਕਟਰਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਅੱਜ ਪੂਰਾ ਦਿਨ ਹੜਤਾਲ ਕੀਤੀ ਗਈ, ਜਿਸ ਕਾਰਨ ਮਰੀਜ਼ਾਂ ਨੂੰ ਭਾਰੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ। ਇਸ ਸੰਬੰਧੀ ਗੱਲਬਾਤ ਕਰਦੇ ਹੋਏ ਡਾਕਟਰਾਂ ਨੇ ਦੱਸਿਆ ਕਿ ਉਹਨਾਂ ਦੀਆਂ ਮੰਗਾਂ ਨੂੰ ਸਰਕਾਰ ਨੇ ਪ੍ਰਵਾਨ ਤਾਂ ਕਰ ਲਿਆ, ਪਰ ਜਦੋਂ ਤੱਕ ਉਹਨਾਂ ਨੂੰ ਲਿਖਤੀ ਤੌਰ ਤੇ ਨਹੀਂ ਦਿੱਤਾ ਜਾਂਦਾ, ਉਹ ਹੜਤਾਲ ਦਾ ਰਸਤਾ ਨਹੀਂ ਛੱਡਣਗੇ। ਦੂਜੇ ਪਾਸੇ ਮਰੀਜ਼ਾਂ ਦਾ ਕਹਿਣਾ ਕਿ ਉਹਨਾਂ ਨੂੰ ਭਾਰੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਅਤੇ ਸਰਕਾਰ ਨੂੰ ਅਪੀਲ ਕੀਤੀ ਕਿ ਡਾਕਟਰਾਂ ਦੀਆਂ ਮੰਗਾਂ ਵੱਲ ਧਿਆਨ ਦਿੱਤਾ ਜਾਵੇ ਅਤੇ ਉਹਨਾਂ ਨੂੰ ਇਸ ਸਮੱਸਿਆ ਤੋਂ ਰਾਹਤ ਦਿਵਾਈ ਜਾਵੇ। ਮਰੀਜ਼ਾਂ ਦਾ ਕਹਿਣਾ ਕਿ ਉਹ ਕਈ ਦਿਨਾਂ ਤੋਂ ਚੱਕਰ ਕੱਟ ਰਹੇ ਨੇ ਅਤੇ ਉਹਨਾਂ ਦਾ ਇਲਾਜ ਨਹੀਂ ਹੋ ਰਿਹਾ।
ਜੀ ਪਰੇਸ਼ਾਨੀ ਤਾਂ ਹੋਈ ਹੈ ਵੀ ਅੱਜ ਟੈਸਟ ਕਰਾਣੇ ਸੀ ਤੇ ਆਪਰੇਸ਼ਨ ਵੀ ਕਰਾਉਣਾ ਸੀ।
ਤੁਹਾਨੂੰ ਪਹਿਲਾਂ ਵੀ ਗੇੜਾ ਲੱਗਾ ਤੁਹਾਡਾ?
ਹਾਂਜੀ, ਪਹਿਲਾਂ ਲੱਗਿਆ ਗੇੜਾ।
ਤੇ ਅੱਜ ਪਤਾ ਸੀ ਹੜਤਾਲ ਬਾਰੇ?
ਜੀ ਨਹੀਂ, ਪਤਾ ਨਹੀਂ।
ਤੇ ਕੀ ਤੁਸੀਂ ਮੰਗ ਕਰਦੇ ਸਰਕਾਰ ਤੋਂ?
ਜੀ ਸਰਕਾਰ ਤੋਂ ਇਹੀ ਮੰਗ ਕਰਦੇ ਆ ਵੀ ਡਾਕਟਰ ਵੀ ਆਪਦੀ ਡਿਊਟੀ ਤੇ ਬਹਿਣ, ਵੀ ਗਰੀਬਾਂ ਨੂੰ ਜਿਹੜੀ ਮੁਸੀਬਤ ਪੈਂਦੀ ਵੀ ਆ ਤੰਗੀ ਗੇੜੇ ਮਾਰਨੇ ਪੈਂਦੇ ਨੇ।
ਰਾਮ ਕੌਰ ਨਾਮ ਹੈ, ਮਨਸੂਰਵਾਲ ਤੋਂ ਆਏ। ਡਾਕਟਰ ਨੂੰ ਮਿਲਣਾ ਸੀਗਾ, ਅਮ, ਪੇਟ ਵਿੱਚ ਨ- ਬਿਮਾਰੀ ਆ ਕੋਈ ਤੇ ਦਵਾਈ ਲੈਣ ਆਏ ਸੀ, ਨਾਲ ਡਾਕਟਰ ਨੂੰ ਦਿਖਾਉਣ ਆਏ।
ਤੇ ਅੱਜ ਡਾਕਟਰਾਂ ਦੀ ਹੜਤਾਲ ਆ ਤੇ ਕੀ ਕਹਿਣਾ ਤੁਹਾਡਾ?
ਹੁਣ ਦੇਖੋ, ਹੁਣ ਵਾਪਸ ਜਾਣਾ ਪੈਣਾ। ਜੇ ਦਵਾਈ ਦੇ ਦਿੱਤੀ ਫਿਰ ਤਾਂ ਠੀਕ ਹੈ, ਨਹੀਂ ਤੇ ਘਰ ਜਾਣਾ ਪੈਣਾ ਫਿਰ।
ਤੇ ਤੁਹਾਨੂੰ ਪਤਾ ਸੀ ਹੜਤਾਲ ਬਾਰੇ?
ਹੜਤਾਲ ਵਾਲੇ ਹੁਣ ਕੀ ਪਤਾ ਕੀ ਕਾਹਦੀ ਹੜਤਾਲ ਕੀਤੀ ਆ, ਕਾਹਦੀ ਨਹੀਂ ਕੀਤੀ, ਹੁਣ ਆਪਾਂ ਨੂੰ ਹੁਣ ਕੀ ਪਤਾ।
ਤੇ ਸਰਕਾਰ ਨੂੰ ਤੁਹਾਡੀ ਕੀ ਮੰਗ ਹੈਗੀ ਹੈ?
ਹਾਂਜੀ?
ਸਰਕਾਰ ਤੋਂ ਕੀ ਮੰਗ ਹੈ?
ਸਰਕਾਰ ਤੋਂ ਇਹੀ ਮੰਗਦੇ ਆ ਵੀ ਹੜਤਾਲ ਨਾ ਹੋਵੇ। ਮਰੀਜ਼ ਪਿਛਾਂਹ ਨੂੰ ਚਲੇ ਜਾਂਦੇ ਆ ਆਪਣੇ ਆਪਣੇ ਘਰਾਂ ਨੂੰ ਦੁਖੀ ਹੋ ਕੇ। ਉਹ ਕਿੱਥੋਂ ਕਿੱਥੋਂ ਕਿਰਾਇਆ ਲਾ ਕੇ ਆਉਂਦੇ ਆ, ਕਿੱਥੋਂ ਆਉਂਦੇ ਵਿਚਾਰੇ, ਸਾਰੀ ਦੁਨੀਆ ਆਉਂਦੀ ਆ, ਮੁਸ਼ਕਲਾਂ ਨਾਲ ਆਉਂਦੀ ਹੈ।
ਕੋਈ ਕਿਹੜੇ ਪਿੰਡੋਂ ਆਉਂਦਾ, ਕੋਈ ਕਿਹੜੇ ਪਿੰਡੋਂ ਆਉਂਦਾ ਹੈਗਾ। ਹਾਂਜੀ।
ਪੱਤੜ ਕਲਾਂ ਤੋਂ ਦਵਾਈ ਲੈਣ ਆਇਆ, ਲਾਲਦੀਨ ਮੇਰਾ ਨਾਂ ਹੈ।
ਤੇ ਅੱਜ ਹੜਤਾਲ ਆ, ਤੁਹਾਨੂੰ ਕੀ ਪਰੇਸ਼ਾਨੀ ਹੋਈ?
ਸਰ ਜੀ, ਪਰੇਸ਼ਾਨੀ ਆ ਵੀ ਇਸ ਟਾਈਮ ਮੈਨੂੰ ਸਾਹ ਦੀ ਬਹੁਤ ਪ੍ਰੋਬਲਮ ਆ।
ਕਾਹਦੀ ਦਵਾਈ ਲੈਣਾ ਹੈ ਤੁਸੀਂ?
ਗਲੇ ਦੀ ਪ੍ਰੋਬਲਮ ਆ, ਛਾਤੀ ਦੀ ਦਵਾਈ ਲੈਣ ਆਏ ਆ। ਅੱਜ ਤਿੰਨ ਚਾਰ ਦਿਨ ਹੋ ਗਏ ਹੜਤਾਲ ਹੀ ਹੜਤਾਲ ਆ ਜੀ। ਤਿੰਨ ਚਾਰ ਦਿਨ ਹੁੰਦੇ ਆ, ਮੁੜ ਕੇ ਚੱਲ ਜਾਂਦੇ ਆ।
ਤੇ ਡਾਕਟਰ ਕਹਿੰਦੇ ਕਿ ਸਾਡੀ ਸਿਕਿਉਰਿਟੀ ਨਹੀਂ ਸਰਕਾਰ ਦੇ ਰਹੀ, ਤਾਂ ਹੜਤਾਲ।
ਦੇਖੋ ਜੀ, ਮਰੀਜ਼ ਨੇ ਥੋੜ੍ਹੇ ਸਿਕਿਉਰਿਟੀ ਦੇਣੀ ਉਹਨਾਂ ਨੂੰ, ਸਿਕਿਉਰਿਟੀ ਮਰੀਜ਼ ਨੇ ਥੋੜ੍ਹੇ ਦੇਣੀ, ਉਹ ਤੇ ਹੁਣ ਸਰਕਾਰ ਹੀ ਦੇ ਸਕਦੀ ਹੈ ਉਹਨਾਂ ਨੂੰ। ਮਰੀਜ਼ ਤੇ ਪਰੇਸ਼ਾਨ ਹੋ ਸਕਦਾ ਸਰ, ਜਿੰਨਾ ਮਰੀਜ਼ ਪਰੇਸ਼ਾਨ ਹੁੰਦਾ, ਮੰਨ ਲਓ ਇੱਕ ਤੇ ਰੱਬ ਦਾ ਮਾਰਿਆ ਹੋਇਆ, ਦੂਜਾ ਡਾਕਟਰਾਂ ਨੇ ਮਾਰਤਾ। ਤੇ ਹੁਣ ਕੀ, ਹੁਣ ਇੱਥੇ ਆਏ ਆ, ਹੁਣ ਫਿਰ ਘੁੰਮ ਕੇ ਚੱਲ ਜਾਣਾ ਆ। ਪ੍ਰਾਈਵੇਟ ਹੁੰਦਾ ਕੱਪੜੇ ਲਾਹ ਲੈਂਦੇ ਆ।
ਸਵਰਨ ਸਿੰਘ ਹੈ ਜੀ ਨਾਂ, ਪਿੰਡ ਭੱਠੇ ਤੋਂ ਆਏ ਅਸੀਂ।
ਅਹ ਸਰ, ਜਿੱਦਾਂ ਕਿ ਡਾਕਟਰਾਂ ਦੀ ਹੜਤਾਲ ਹੈਗੀ ਆ ਤੇ ਤੇ ਕੀ ਪਰੇਸ਼ਾਨੀ ਤੁਹਾਨੂੰ ਹੋਈ?
ਉਹ 'ਚ ਪਰੇਸ਼ਾਨੀ ਤੇ ਹੈ ਹੀ ਹੈ ਜੀ। ਤਾਂ ਅੱਜ ਕੱਲ੍ਹ ਵੀ ਅਸੀਂ ਆਏ ਸੀ, ਕੱਲ੍ਹ ਵੀ ਹੜਤਾਲ ਤੇ ਡਾਕਟਰ ਸੀਗੇ। ਉਦੋਂ ਬਾਅਦ ਬਾਰਾਂ ਵਜੇ ਤੱਕ ਸਾਨੂੰ ਵੇਟ ਕਰਨੀ ਪਈ ਤੇ ਅੱਜ ਹੁਣ ਅਸੀਂ ਆਏ ਆ ਤੇ ਫਿਰ ਹੁਣ ਫਿਰ ਮੈਸੇਜ ਮਿਲਿਆ ਕਿ ਡਾਕਟਰ ਹੜਤਾਲ ਤੇ ਆ। ਇਸ ਲਈ ਬੱਚਿਆਂ ਦੀ ਜਿਹੜੀ ਪੜ੍ਹਾਈ ਆ, ਉਹਨੂੰ ਵੀ ਲੈ ਕੇ ਪਰੇਸ਼ਾਨ ਹੁੰਦੇ ਕਿ ਬਾਰ-ਬਾਰ ਆਉਣ ਨਾਲ ਫਿਰ ਬੱਚਿਆਂ ਦੀ ਪੜ੍ਹਾਈ ਵੀ ਖਤਮ ਖਰਾਬ ਹੋ ਰਹੀ ਆ, ਸਕੂਲ ਛੁੱਟੀਆਂ।
ਅਹ ਤੁਸੀਂ ਕਾਹਦੇ ਕੰਮ ਲਈ ਆਏ ਜੀ?
ਤੇ ਬੱਚਿਆਂ ਦੇ ਟੈਸਟ ਕਰਾਉਣੇ ਸੀ ਜੀ।
ਅਹ ਮੇਰਾ ਨਾਮ ਹੈਗਾ ਜਸਵੀਰ ਕੌਰ। ਸ- ਸਤਿ ਸ਼੍ਰੀ ਅਕਾਲ ਜੀ ਸਭ ਨੂੰ। ਅਹ ਦੋ ਤੋਂ ਤਿੰਨ ਦਿਨ ਹੋ ਗਏ ਨੇ, ਡਾਕਟਰ ਸਾਹਿਬ ਸਾਰੇ ਮਤਲਬ ਵੀ ਅਹ ਹੜਤਾਲ ਤੇ ਬੈਠੇ ਨੇ ਤੇ ਪੇਸ਼ੈਂਟਸ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਹੋ ਰਹੀ ਹੈ। ਅਸੀਂ ਇਹ ਚਾਹੁੰਦੇ ਹਾਂ ਕਿ ਸਰਕਾਰ ਜੋ ਵੀ ਡਾਕਟਰ ਸਾਹਿਬ ਦੀਆਂ ਮੰਗਾਂ ਨੇ, ਉਹ ਪੂਰੀਆਂ ਕਰਨ ਤੇ ਮਰੀਜ਼ਾਂ ਨੂੰ ਕੋਈ ਤਕਲੀਫ ਨਾ ਉਠਾਉਣੀ ਪਵੇ।
ਅਹ ਤੁਸੀਂ ਕਿੰਨੇ ਦਿਨਾਂ ਤੋਂ ਆ ਰਹੇ ਹੋ?
ਸਾਨੂੰ ਅੱਜ ਚਾਰ ਦਿਨ ਹੋ ਗਏ ਨੇ।
ਤੇ ਕੀ ਤੁਹਾਡਾ ਕੀ ਪ੍ਰੋਬਲਮ ਸੀ ਤੁਹਾਨੂੰ?
ਅਹ ਬੇਟੀ ਨੂੰ ਕਬਜ਼ ਦੀ ਪ੍ਰੋਬਲਮ ਹੈ। ਸਾਨੂੰ ਚਾਰ ਦਿਨ ਹੋ ਗਏ ਨੇ ਆ ਰਿਆਂ ਨੂੰ ਤੇ ਕੋਈ ਸੁਣਵਾਈ ਨਹੀਂ ਹੋ ਰਹੀ ਸਾਡੀ ਇਸ ਤੇ।
ਤੇ ਸਰਕਾਰ ਤੋਂ ਕੀ ਮੰਗ ਹੈ?
ਸਰਕਾਰ ਤੋਂ ਸਾਡੀ ਇਹੀ ਮੰਗ ਹੈ ਕਿ ਜੋ ਡਾਕਟਰਾਂ ਨੂੰ ਚਾਹੀਦਾ, ਜੋ ਇਹਨਾਂ ਦੀ ਮੰਗ ਹੈ, ਉਹ ਪੂਰੀ ਕੀਤੀ ਜਾਵੇ ਤੇ ਸਾਰੇ ਮਰੀਜ਼ਾਂ ਨੂੰ ਮਤਲਬ ਕਿ ਵਧੀਆ ਤਰੀਕੇ ਦੇ ਨਾਲ ਟਰੀਟ ਕੀਤਾ ਜਾਵੇ।
ਅੱਜ ਬਾਰਾਂ ਸਤੰਬਰ ਦੋ ਹਜ਼ਾਰ ਚੌਵੀ ਪੀਸੀਐਮਐਸ ਐਸੋਸੀਏਸ਼ਨ ਵੱਲੋਂ ਜਿਹੜੀ ਹੜਤਾਲ ਕੀਤੀ ਗਈ ਹੈ, ਉਹ ਸੈਕੰਡ ਫੇਜ਼ ਵਿੱਚ ਪਹੁੰਚ ਚੁੱਕੀ ਹੈ ਤੇ ਅੱਜ ਦਾ ਦਿਨ ਓਪੀਡੀ ਸੇਵਾਵਾਂ ਜਿਹੜੀਆਂ ਹੈਗੀਆਂ, ਉਹ ਪੂਰਨ ਤੌਰ ਤੇ ਬੰਦ ਰਹਿਣਗੀਆਂ। ਐਮਰਜੈਂਸੀ ਸੇਵਾਵਾਂ ਪੇਸ਼ੈਂਟਸ ਦੀ ਸਹੂਲਤ ਲਈ ਚੱਲਦੀਆਂ ਰਹਿਣਗੀਆਂ।
ਅੱਜ ਜਿਹੜੀ ਡਾਕਟਰਾਂ ਦੀ ਅਹ, ਸਰਕਾਰ ਦੇ ਨਾਲ ਜਿਹੜੀ ਵਾਰਤਾ ਹੋਈ ਹੈ, ਕੀ ਉਹਦੇ ਵਿੱਚ ਹਾਲੇ ਤੱਕ ਪਹੁੰਚੀ ਗੱਲ?
ਕੱਲ ਡਾਕਟਰਸ ਪੀਸੀਐਮਐਸ ਐਸੋਸੀਏਸ਼ਨ ਦੇ ਜਿਹੜੇ ਪ੍ਰੈਜ਼ੀਡੈਂਟ ਹੈਗੇ ਆ ਤੇ ਹੋਰ ਜਿਹੜੇ ਜ਼ਿਲ੍ਹਾ ਪ੍ਰਧਾਨ ਹੈਗੇ ਆ, ਉਹਨਾਂ ਦੀ ਕੱਲ ਸਰਕਾਰ ਵੱਲੋਂ ਗਠਿਤ ਕੀਤੀ ਗਈ ਸਬ ਕਮੇਟੀ ਦੇ ਨਾਲ ਮੀਟਿੰਗ ਹੋਈ ਸੀ ਤੇ ਮੀਟਿੰਗ ਦੀ ਅ, ਜਿਹੜੀ ਅ, ਸਾਰੇ ਫੈਸਲੇ ਜਿਹੜੇ ਹੈਗੇ ਆ, ਸਰਕਾਰ ਨੇ ਮੰਨ ਲਏ ਆ, ਡਿਮਾਂਡਸ ਮੰਨ ਲਈਆਂ ਨੇ, ਬਟ ਹਜੇ ਤੱਕ ਕੋਈ ਵੀ ਰਿਟਨ ਨੋਟੀਫਿਕੇਸ਼ਨ ਜਾਰੀ ਨਹੀਂ ਕੀਤੀ ਗਈ ਤੇ ਜਦ ਤੱਕ ਐਸੋਸੀਏਸ਼ਨ ਨੂੰ ਬਲੈਕ ਐਂਡ ਵਾਈਟ ਵਿੱਚ ਕੁਝ ਨਹੀਂ ਮਿਲਦਾ, ਤਦ ਤੱਕ ਹੜਤਾਲ ਜਿਹੜੀ ਹੈ ਅਸੀਂ ਜਾਰੀ ਰੱਖਾਂਗੇ।
ਤੇ ਇਹ ਅੱਜ ਦੇ ਦਿਨ ਹੀ ਹੜਤਾਲ ਆ ਜਾਂ ਇਹ ਕੋਈ ਦਿਨ ਮਿੱਥੇ ਗਏ ਆ?
ਹੜਤਾਲ ਜਿਹੜੀ ਹੈਗੀ ਹੈ ਸੈਕੰਡ ਫੇਜ਼ ਵਿੱਚ ਅੱਜ ਤੋਂ ਸ਼ੁਰੂ ਹੋ ਗਈ ਹੈ। ਬਾਕੀ ਕੱਲ ਦਾ ਜੋ ਵੀ ਪਲਾਨ ਹੈਗਾ ਹੈ, ਉਹ ਅੱਜ ਸ਼ਾਮ ਨੂੰ ਅਨਾਉਂਸ ਕੀਤਾ ਜਾਏਗਾ।
ਜਿਸ ਤਰ੍ਹਾਂ ਕਿ ਡਿਪਟੀ ਕਮਿਸ਼ਨਰ KAPURTHALA ਦੇ ਨਾਲ ਉਹਨਾਂ ਨੇ ਵੀ ਇੱਕ ਕਮੇਟੀ ਗਠਿਤ ਕੀਤੀ ਹੈਗੀ ਹੈ, ਵੀ ਤੁਹਾਨੂੰ ਉਸ 'ਚ ਵੀ ਭਰੋਸਾ ਦਿੱਤਾ, ਉਹ ਕੀ ਪੂਰਾ ਮਾਮਲਾ?
ਜੀ, ਡੀਸੀ ਸਾਹਿਬ ਵੱਲੋਂ ਸੈਕਸ਼ੂਅਲ ਹਰਾਸਮੈਂਟ ਕਮੇਟੀ ਜਿਹੜੀ ਹੈਗੀ ਹੈ ਉਹ ਬਣਾਈ ਗਈ ਹੈ, ਜਿਹਦੇ ਵਿੱਚ ਫੀਮੇਲ ਡਾਕਟਰਸ ਨੂੰ ਵੀ ਲਿਆ ਗਿਆ ਹੈ ਤੇ ਅਸੀਂ ਪੂਰੇ ਅ, ਸਾਨੂੰ ਪੂਰੀ ਆਸ਼ਾ ਹੈ ਕਿ ਕਮੇਟੀ ਜਿਹੜੀ ਹੈਗੀ ਆ ਆਪਣਾ ਕੰਮ ਜਿਹੜਾ ਉਹ ਠੀਕ ਤਰੀਕੇ ਨਾਲ ਨਿਭਾਏਗੀ। ਬਾਕੀ ਜਿਹੜੀ ਸਿਕਿਉਰਿਟੀ ਹੈਗੀ ਹੈ ਉਹ ਮਸਟ ਹੈ, ਸਿਕਿਉਰਿਟੀ ਦੇ ਬਿਨਾਂ ਕਿਸੇ ਵੀ ਕਮੇਟੀ ਦਾ ਕੋਈ ਫਾਇਦਾ ਨਹੀਂ ਹੈ।
ਤਾਂ ਜਿੱਦਾਂ ਤੁਸੀਂ ਕਿਹਾ ਕਿ ਅ, ਜਿਹੜੀ ਸਰਕਾਰ ਦੇ ਨਾਲ ਗੱਲਬਾਤ ਹੋ ਗਈ ਹੈ, ਮੰਗਾਂ ਮੰਨ ਲਈਆਂ ਗਈਆਂ, ਲਿਖਤੀ ਤੌਰ ਤੇ ਤੁਹਾਨੂੰ ਚਾਹੀਦਾ, ਸਾਰੀਆਂ ਮੰਗਾਂ ਤੇ ਸਹਿਮਤੀ ਬਣੀ ਹੈ?
ਅ, ਸ- ਅ, ਮੰਤਰੀ ਜੀ ਵੱਲੋਂ ਸਾਰੀਆਂ ਮੰਗਾਂ ਤੇ ਸਹਿਮਤੀ ਪ੍ਰਗਟ ਕੀਤੀ ਗਈ ਹੈ। ਅ, ਇਹ ਵੀ ਕਿਹਾ ਗਿਆ ਹੈ ਕਿ ਉੱਨੀ ਸੌ ਪੋਸਟਾਂ ਮੈਡੀਕਲ ਅਫਸਰ ਦੀਆਂ ਜਿਹੜੀਆਂ ਕੱਢੀਆਂ ਜਾਣਗੀਆਂ, ਏਸੀਪੀ ਜਿਹੜੀ ਬਹਾਲ ਕੀਤੀ ਜਾਏਗੀ, ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਏਗੀ, ਬਟ ਅਸੀਂ ਬਸ ਰਿਟਨ ਨੋਟੀਫਿਕੇਸ਼ਨ ਦੀ ਵੇਟ ਕਰ ਰਹੇ ਹਾਂ।
ਤਾਂ ਮਰੀਜ਼ਾਂ ਨੂੰ ਕੀ ਤੁਹਾਡਾ ਮੈਸੇਜ ਹੈਗਾ?
ਮਰੀਜ਼ਾਂ ਨੂੰ ਸਾਡਾ ਇਹੀ ਮੈਸੇਜ ਹੈ ਕਿ ਅ, ਡਾਕਟਰਾਂ ਦੀ ਆਪਣੀ ਬੈਨੀਫਿਟ ਲਈ ਤੇ ਮਰੀਜ਼ਾਂ ਦੇ ਬੈਨੀਫਿਟ ਲਈ ਹੀ ਅਸੀਂ ਇਹ ਸਟ੍ਰਾਈਕ ਕੀਤੀ ਹੈ ਤੇ ਸਾਡੇ ਨਾਲ ਪੂਰਾ ਯੋਗਦਾਨ ਦੇਣ। ਤੇ ਬਾਕੀ ਐਮਰਜੈਂਸੀ ਵਿੱਚ ਜੋ ਵੀ ਮਰੀਜ਼ ਆਂਦਾ ਹੈ, ਕਿਸੇ ਨੂੰ ਐਮਰਜੈਂਸੀ ਕੋਈ ਵੀ ਪ੍ਰੋਬਲਮ ਹੈਗੀ, ਅਸੀਂ ਉਹਨੂੰ ਕਦੇ ਵੀ ਨਾ ਨਹੀਂ ਕਰਦੇ। ਅਸੀਂ ਮਰੀਜ਼ਾਂ ਦੇ ਨਾਲ ਹਾਂ ਹਮੇਸ਼ਾ।